ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਮੈਂ, ਇੱਕ ਮੱਝ ਦਿਖਾਉਣ ਲੱਗਿਆ ਬਿਲਕੁਲ ਤਾਜੀ ਸੂਈ ਸਵਾਈ, ਤੇ ਬਾਕੀ ਜੋ ਜਾਣਕਾਰੀ ਬਾਈ ਨਾਲ ਸਾਂਝੀ ਕਰ ਦੂੰਗਾ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਆ ਕਰੋ, ਤਾਂ ਕਿ ਜਿਹੜੀ ਵੀਡੀਓ ਆਪਾਂ ਪਾਉਣੀ ਆ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਹੀ ਰਹੇ। ਤੇ ਕਿਸੇ ਭਰਾ ਨੂੰ ਕੋਈ ਆਪਣਾ ਪਸ਼ੂ ਵੇਚਣ ਸੰਬੰਧੀ ਵੀਡੀਓ ਬਣਾਉਣੀ ਹੁੰਦੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਹੈ ਵੀਡੀਓ ਬਣਾਉਣ ਵਾਸਤੇ। ਬਾਕੀ ਮੱਝ ਖਰੀਦਣ ਵਾਸਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆ, ਠੀਕ ਹੈ। ਸੋ ਦੇਖਿਓ ਪਹਿਲਾਂ ਵੀਡੀਓ ਨੂੰ ਗੌਰ ਨਾਲ, ਫਿਰ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਐਡਰੈਸ ਸਾਂਝਾ ਕਰ ਦਿਓ ਜੀ ਪ੍ਰੋਪਰ।
ਐਡਰੈਸ, ਨਾਮ ਭਰਪੂਰ ਸਿੰਘ ਹੈ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜੀ ਜੀ,
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ।
ਠੀਕ ਹੈ ਜੀ। ਜਿਹੜੀ ਮੱਝ ਵੀਰੇ ਆਪਾਂ ਵੇਚਣੀ ਆ ਹਨਾ, ਕਿਹੜਾ ਸੂਆ ਸੂਈ ਪਹਿਲਾਂ ਤਾਂ ਆਪਾਂ?
ਹਾਂਜੀ, ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਜਮਾ ਰਹਿ ਜਾਂਦਾ ਸੂਆ ਦੂਜਾ,
ਹਾਂਜੀ, ਦੁੱਧ ਅੱਜ ਮੰਨ ਲਓ ਵੀ ਸਾਢੇ ਬਾਰਾਂ ਤੋਂ ਤੇਰਾਂ ਹੋਊਗਾ, ਅਗਲਾ ਬਾਰਾਂ ਮੰਨ ਕੇ ਸੌਦਾ ਕਰ ਲੇ।
ਠੀਕ ਹੈ।
ਬਾਰਾਂ ਤੇਰਾਂ ਦਿਨਾਂ ਦੀ ਸੂਈ ਵੀ ਹੈ।
ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ, ਠੀਕ।
ਹਾਂ, ਬਾਰਾਂ ਤੇਰਾਂ ਦਿਨ ਹੋ ਗਏ ਸੂਈ।
ਦਿਨ ਵੀ ਬਾਰਾਂ ਤੇਰਾਂ ਹੋ ਗਏ ਤੇ ਦੁੱਧ ਵੀ ਬਾਰਾਂ ਤੇਰਾਂ ਦੇ ਵਿੱਚ ਹੀ ਆ ਬਰਾਬਰ।
ਹਾਂ, ਬਾਰਾਂ ਤੇਰਾਂ ਮੰਨ ਲਓ ਵੀ ਦੁੱਧ ਤੇਰਾਂ ਹੋਊ, ਅਗਲਾ ਬਾਰਾਂ ਮੰਨ ਕੇ ਲੈ ਲੇ।
ਹਾਂ
ਠੰਡੀ ਠੁੰਡੀ ਬਹੁਤ ਹੈ ਝੋਟੀ, ਝੋਟੀ ਦਾ ਜਿਹੜਾ ਅਸਲਾ ਕਮਸਲਾ ਹੈਗਾ ਬਹੁਤ ਚੰਗਾ।
ਠੀਕ ਹੈ। ਹੂੰ ਕੱਦ ਇੱਕ ਤਾਂ ਕੱਦ ਕਾਠ ਤੋਂ ਮਿੱਤਰੋ ਤੁਹਾਨੂੰ ਦੱਸ ਦਿੰਦਾ, ਚੰਗੀ ਝੋਟੀ ਆ ਗਈ ਨਾ।
ਹਾਂ, ਮਾਲਕ ਤਾਂ ਪਰ ਕਹਿੰਦੇ ਸੀ ਵੀ ਪਰ ਦਾ ਤੇਰਾਂ ਕਿੱਲੋ ਰਿਹਾ ਵਾ ਪਲੂਣ ਦਾ, ਤੇ ਪਰ ਕਈ ਵਾਰੀ ਚਲੋ ਓਪਰਾ ਪਰਾਇਆ ਹੋ ਜਾਂਦਾ ਮਾੜਾ ਜਿਹਾ ਤੇ ਹਾਂ ਬਾਲੀ ਫਿਕਸ ਆਰਡਰ ਹੈ।
ਹੂੰ ਠੀਕ ਹੈ ਠੀਕ ਹੈ। ਹੂੰ ਹੋ ਜਾਂਦਾ ਨਾ। ਬਾਕੀ ਅੱਡਰ ਦੀ ਕੁਆਲਿਟੀ ਦੇਖੋ ਮਿੱਤਰ, ਬਿਲਕੁਲ ਫਿਕਸ ਅੱਡਰ ਹੈਗਾ।
ਹਾਂ, ਕੁਆਲਿਟੀ ਬਾਕੀ ਸਾਰਾ ਰਿਕਾਰਡ ਮਿਲ ਜੂ।
ਤੇ ਇੱਥੋਂ ਪੁੱਠੇ ਚੜਾਈ ਦੇਖੋ।
ਠੰਡੀ ਠੁੰਡੀ ਬਹੁਤ ਆ, ਮਤਾ ਮੁਤਾ ਬਹੁਤ ਚੰਗਾ ਮੈਂ ਇਹਦਾ, ਐ ਨਹੀਂ ਕੋਈ ਵੀ ਮੱਚ ਜੂ ਮੱਚ ਜੂ ਕਰਦੀ ਆ।
ਹੂੰ ਹੂੰ ਹੂੰ
ਜਿੱਥੇ ਪੈਰ ਧਰ ਲਿਆ, ਚਾਹੇ ਕੋਈ ਫੱਟੀ ਢਾ ਕੇ ਚੋਈ ਜਾਏ, ਅੱਗੇ ਪਿੱਛੇ ਨਹੀਂ ਕਰਨਾ।
ਹਾਂ
ਇਹ ਨਵੀਆਂ ਝੋਟੀਆਂ ਹੁੰਦੀਆਂ, ਪਿੱਛੇ ਹੋ ਗਈਆਂ, ਮੂਹਰੇ ਹੋ ਗਈਆਂ, ਤੇ ਚੋਣ ਚੋਣ ਇਹੋ ਜਿਹਾ ਲੱਗਾ ਸਵਾਦ ਆ ਜਾਂਦਾ, ਗਾਵਾਂ ਵਰਗਾ ਚੋਣ।
ਬਿਲਕੁਲ ਬਿਲਕੁਲ। ਬਾਕੀ ਠੀਕ ਆ, ਧਾਰ ਤੋਂ ਪੂਰੀ ਪੋਲੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਮੈਂ ਮੈਂ ਕਿਹਾ ਚਾਹੇ ਪੰਜ ਸਾਲ ਦਾ ਬੱਚਾ ਚੋਲੇ, ਤਸੱਲੀ ਤੇ ਵੀ ਮੰਗਾ ਲੂ ਅਗਲਾ, ਤਾਂ ਵੀ ਗਰੰਟੀ ਹੈ।
ਠੀਕ ਆ ਠੀਕ ਆ। ਕੋਈ ਜ਼ਿਆਦਾਤਰ ਇਹੀ ਗੱਲ ਵੀ ਮੱਝਾਂ ਦੀ ਧਾਰ ਕਰੜੀ ਹੁੰਦੀ ਹੈ, ਪਰ ਇਹ ਧਾਰ ਨਹੀਂ ਕਰੜੀ।
ਹਾਂ, ਨਾ ਧਾਰ, ਨਾ ਕੋਈ ਡੋਕਲ ਫੋਕਲ, ਨਾ ਭੂਰ ਛਿੱਟਾ ਤੇ ਨਾ ਕੋਈ ਭਾਰ ਦੀ, ਆਪਣੀ ਸੂੰਦੀ ਤੱਕ ਦੀ ਵੀ ਗਰੰਟੀ ਹੈ ਦਵਾਈ।
ਹੂੰ ਤੇ ਦੁੱਧ ਚਾਰਾਂ ਥਣਾਂ ਬਰਾਬਰ ਹੀ ਆ ਗਿਆ।
ਸਾਰਾ ਚ ਇੱਕੋ ਜਿਹਾ ਜਮਾ, ਮੋਟੀ ਧਾਰ।
ਠੀਕ ਆ ਠੀਕ ਆ ਠੀਕ ਆ। ਬਾਕੀ ਸਿੰਗਾਂ ਦੇ ਮੰਤਰ ਦੇਖੋ ਮਿੱਤਰੋ, ਬਿਲਕੁਲ ਕੜੇ ਵਾਲਾ ਸਿੰਘ ਲੱਗਿਆ ਵਾ ਤੇ ਮੂੰਹ ਤੋਂ ਤੁਹਾਨੂੰ ਆਪ ਹੀ ਕਲੀਅਰ ਹੋ ਜਵੇ ਦੂਜਾ ਸੂਈ ਹੋ ਰਹੀ ਨਾਲ ਨਾ।
ਹਾਂ, ਬੂਥੀ ਚੌਕੀ ਆ ਮੂੰਹੋਂ ਹਲੇ।
ਹਾਂ ਠੀਕ ਆ, ਬਹੁਤ ਛੋਟੀ ਉਮਰ ਚ ਆ ਨਾ ਫਿਰ ਤਾਂ।
ਹਾਂ, ਨਾਲੇ ਤੁਹਾਨੂੰ ਪਤਾ ਮੈਂ ਤਾਂ ਆਪਾਂ ਮਾੜੀ ਲੈਂਦੇ ਨਹੀਂ ਨਾ ਆਪਾਂ ਰੱਖੀਏ, ਮੈਂ ਤਾਂ ਆਪਾਂ ਸ਼ੌਂਕੀਆ ਤੌਰ ਤੇ ਕੱਲੀ ਕਹਿਰੀ ਲੈਣੀ ਹੁੰਦੀ ਹੈ, ਉਹ ਮਾੜੀ ਲੈਂਦੇ ਨਹੀਂ ਆਪਾਂ।
ਤੇ ਬਿਲਕੁਲ ਬਿਲਕੁਲ। ਹਾਂ ਮੇਨ ਗਾਵਾਂ ਦਾ ਆਪਾਂ ਕੰਮ ਹੈ। ਠੀਕ ਹੈ। ਤੇ ਮਗਰ ਬੱਚਾ ਕੀ ਹੈਗਾ ਬਾਈ?
ਕੱਟਾ ਆ ਗਿਆ ਜੀ।
ਮਗਰ ਕੱਟਾ ਆ ਗਿਆ ਮਿੱਤਰੋ। ਦੂਜਾ ਸੂਆ ਝੋਟੀ ਤੁਹਾਨੂੰ ਦਿਖਾਉਣ ਲੱਗਿਆ ਸੂਈ ਸਵਾਈ, ਤੇ ਬਾਰਾਂ ਕਿੱਲੋ ਦੁੱਧ ਤੁਹਾਨੂੰ ਇਸ ਟਾਈਮ ਤੋਲ ਕੇ ਮਿਲ ਜੂ, ਛੇ ਛੇ ਕਿੱਲੋ ਦੋਨਾਂ ਵੇਲਿਆਂ ਦਾ।
ਹਾਂਜੀ,
ਬਾਕੀ ਥਣਾਂ ਦਾ ਗੈਪ ਸਾਈਜ਼ ਆਪਸ ਵਿੱਚ ਉਹ ਵੀ ਚੰਗਾ, ਪੁੱਠੇ ਪੱਟ ਦੀ ਬਣਤਰ ਤੇ ਕੱਦ ਕਾਠ ਦੀ ਬਣਤਰ ਚੰਗੀ ਹੈ ਝੋਟੀ, ਠੀਕ ਆ। ਬਾਕੀ ਹਾਂ ਲੰਬਾਈ ਲੰਬੂਈ ਚੰਗੀ ਹੈ ਝੋਟੀ ਦੀ।
ਬਾਲੀ ਲੰਮਾਈ ਤੇ ਉਚਾਈ ਝੋਟੀ ਦੀ ਬਹੁਤ ਚੰਗੀ ਹੈ, ਸ਼ਕੀਨ ਸਕੂਨ ਸ਼ਕੀਨੀ ਐ, ਛੱਲੇ ਵਾਲਾ ਸਿੰਗੀ ਹੈ ਜਿਵੇਂ ਅਗਲਾ ਕਹਿ ਦਿੰਦਾ।
ਹੂੰ ਬਾਕੀ ਬਾਈ ਨੇ ਸਾਨੂੰ ਹੂੰ ਗਾਰੰਟੀ ਤੁਹਾਨੂੰ ਸਾਰਾ ਦਿੱਤਾ ਬਾਈ ਨੇ ਵੀ ਭਾਈ ਠੰਡੀ ਸੀਲ ਹੈ, ਧਾਰ ਪੋਲੀ ਹੈ, ਚਾਰਾਂ ਥਾਂ ਦੁੱਧ ਇੱਕੋ ਜਗ੍ਹਾ।
ਕੋਈ ਇਦਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਆ। ਇੱਥੋਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਅਡਰ ਦੀ ਕੁਆਲਿਟੀ ਤੁਸੀਂ।
ਨਹੀਂ, ਉੱਪਰੇ ਬੰਦੇ ਨੂੰ ਦੇਖ ਕੇ ਮਾਚੀ ਮਾਚੀ ਕਰਦੀਆਂ ਕੱਟੀਆਂ।
ਹਾਂ, ਉਵੇਂ ਨਹੀਂ, ਨਹੀਂ ਭੱਜੂ ਭੱਜੂ ਵਾਲਾ ਕੰਮ ਕਰਨਾ ਨਾ।
ਹਾਂ,
ਸਹੀ ਆ, ਸਹੀ ਚੰਗੀ ਹੈ ਝੋਟੀ ਯਾਰ, ਸ਼ੌਕੀਨ ਆ ਦੇਖਣ ਚ।
ਜਿਹੜਾ ਰੱਖੂਗਾ ਲਾਂਭਾ ਨਹੀਂ ਦਿੰਦਾ ਲੱਖੇ। ਜਿਹੜਾ ਆਪਾਂ ਤੋਂ ਡੰਗਰ ਲੈ ਗਿਆ, ਐ ਨਹੀਂ ਹੋਊ ਵੀ ਅਗਲਾ ਜਾਂ ਪਛਤਾਊਗਾ ਤੇ ਜਾਂ ਲਾਂਭਾ ਦੇਊਗਾ।
ਹੂੰ,
ਅਗਲਾ ਦੁਬਾਰੇ ਮੰਗਦਾ ਵੀ ਯਾਰ ਚੀਜ਼ ਦਿੱਤੀ ਸੀ ਤਾਂ ਬਈ ਹੋਰ ਦੇ ਦੇਖ।
ਸਹੀ ਆ ਸਰ। ਹੂੰ, ਤੇ ਇਹ ਫਿਰ ਆਪਾਂ ਬਾਈ ਕੀ ਹਿਸਾਬ ਚ ਦੇ ਦਾਂਗੇ?
ਦੇਖ, ਇਹਦਾ ਜੇ ਤਾਂ ਆਮ ਲੋਕਾਂ ਵਾਲੇ ਮੁੱਲ ਕਰਨੇ ਆ, ਦੇਖ ਆਪਣਾ ਤਾਂ ਸਿਸਟਮ ਹੁੰਦਾ ਦੋ ਰੁਪਈਏ ਨਫੇ ਦੇ ਨਾਲ ਆਪਾਂ ਤਾਂ ਵੇਚਣਾ ਹੁੰਦਾ। ਆਮ ਘਰ ਵਾਲੇ ਦਾ ਵੇਚ ਗਿਆ ਵੇਚ ਦੂ, ਨਹੀਂ ਅਗਲਾ ਮੁੱਲ ਕਰ ਦਿੰਦਾ ਵੱਡੀ।
ਰੱਖ ਲੈਂਦਾ ਘਰੇ।
ਆਪਾਂ ਨਾ ਇਹਦਾ ਡੇਢ ਮੰਗਣਾ, ਨਾ ਇਹਦਾ ਪੌਣੇ ਦੋ ਮੰਗਣਾ, ਇੱਕ ਲੱਖ ਸੰਤਾਲੀ ਹਜ਼ਾਰ ਚੋਂ ਛੋੜ ਸੱਪਾ ਕਰ ਦਾਂਗੇ।
ਹਾਂ, ਠੀਕ ਹੈ। ਇੱਕ ਸੰਤਾਲੀ ਚ ਤੁਹਾਡਾ ਮਾਨਤਾਨ ਮਿੱਤਰ ਹੋ ਜਾਊਗਾ।
ਹਾਂ,
ਬਾਰਾਂ ਤੋਂ ਸਾਢੇ ਬਾਰਾਂ ਦੁੱਧ ਤੁਹਾਨੂੰ ਤੋਲ ਕੇ ਮਿਲੂ। ਦੂਜਾ ਸੂਆ, ਦਸ ਦਿਨ ਸੂਈ ਨੂੰ ਹੋਇਆ ਤੇ ਕੱਦ ਕਾਠ ਤੇ ਸ਼ਕੀਨ ਵਾਲੇ ਪੱਖ ਤੋਂ ਝੋਟੀ ਬੜੀ ਚੰਗੀ ਆ, ਠੀਕ ਹੈ ਜੀ। ਬਾਕੀ ਜਿਹੜੇ ਪੁਰਾਣੇ ਮੱਝ ਖਰੀਦਣੀ ਹੋਈ, ਬਾਈ ਨੰਬਰ ਸਕਰੀਨ ਚਲੋ ਤੋਂ ਉੱਤਰ ਤੇ ਬਾਈ ਨਾਲ ਸੰਪਰਕ ਕਰ ਲਿਓ ਤੇ ਦੋ ਡੰਗ ਚੋ ਕੇ ਤੁਸੀਂ ਝੋਟੀ ਇਹ ਖਰੀਦ ਸਕਦੇ ਹੋ, ਠੀਕ ਆ।
ਲੈ ਐ ਨਹੀਂ ਵੀ ਲੈ ਨਾ ਪੁੱਤ।
ਹੂੰ, ਨਹੀਂ ਤਾਂ ਹੁਣ ਮੈਂ ਨਾਰਮਲੀ ਹੱਥ ਵੱਲ ਨਾਰਮਲੀ ਉਹ ਕਹੀ ਨਾ, ਨਹੀਂ ਤਾਂ ਉਹਨੂੰ ਛੜ ਮਾਰਦਾ ਪਸ਼ੂ ਸੌਕਸ ਕਰਦਾਗਾ।
ਹਾਂ ਹਾਂ, ਮੈਂ ਮੈਂ ਲੱਤਾਂ ਮਾਰੀਆਂ ਕਿਹੜੀ।
ਹਾਂ, ਠੀਕ ਆ ਬਾਈ।
ਬਾਕੀ ਢਾਂਚਾ ਢੁੰਚਾ ਬਹੁਤ ਸੋਹਣਾ ਝੋਟੀ ਦਾ।
ਹੂੰ, ਨਾ ਚੰਗੀ ਹੈ ਕੱਦ ਕਾ।
ਆਮ ਮੰਨ ਲਾ ਵੀ ਅਗਲਾ ਸਵਾ ਲੱਖ ਇਹ ਜੀ ਤੋਕੜ ਝੋਟੀ ਦਾ ਮੰਗਦਾ।
ਹੂੰ, ਤੋਕੜਾਂ ਦੀ ਹੋਇਆ, ਮਹਿੰਗਾਈ ਬਹੁਤ ਹੋ ਗਈ ਨਾ ਵੀਰੇ ਆਪਾਂ ਹੋਰ ਤਾਂ।
ਹਾਂ, ਬਾਕੀ ਦੁੱਧ ਕਹਿ ਹਰ ਇੱਕ ਦਿਨ ਦਾ, ਅਗਲਾ ਚੋਣ ਵੇਲੇ ਨਿਬੜਦਾ ਕੁਛ ਨਹੀਂ।
ਹੂੰ, ਨਿਬੜੂ ਦੋ ਨੇ ਜਿਹੜਾ ਕਹਤਾ।
ਆਪਣਾ ਦੁੱਧ ਕੋਈ ਘਟਾ ਨਹੀਂ ਸਕਦਾ, ਨਿਬੜੂਗਾ ਦੁੱਧ।
ਸਹੀ ਹੈ ਜੀ।
ਮੇਰੇ ਜਿੱਥੋਂ ਤੱਕ ਅੰਦਾਜ਼ਾ, ਜੇ ਵਧੀਆ ਸਾਂਭ ਲਈ ਕਿਸੇ ਨੇ ਪੰਜ ਚਾਰ ਦਿਨ ਤਾਂ ਪਸ਼ੂ ਫਰਕ ਪਾ ਜਾਂਦਾ ਵੀ ਪੰਦਰਾਂ ਕਿੱਲੋ ਝੋਟੀ ਦੁੱਧ ਦੇਊਗੀ।
ਹਾਂ, ਠੀਕ ਹੈ ਜੀ।
ਲੇਟੀ ਲੂਟੀ ਪਾਈ ਵਧੀਆ ਅਗਲੇ ਨੇ ਸ਼ੌਂਕ ਨਾਲ ਸਾਂਭੀ।
ਹੂੰ ਹੂੰ ਹੂੰ
ਬਾਕੀ ਅਸਲਾ ਮੂਹਰੇ ਬਣਾਉਣ ਵਾਲੀ ਚੀਜ਼ ਆ।
ਹਾਂ, ਜਿਹੜੀ ਗੱਲ ਮੇਨ ਆ ਨਾ, ਨਵੇਂ ਹਾਣ ਦੀ ਝੋਟੀ ਆਉਣ ਵਾਲੇ ਟਾਈਮ ਨੂੰ ਵਧਣਾ ਇਹਨੇ, ਘਟਣਾ ਨਹੀਂ ਹੈਗਾ।
ਹਾਂ ਹਾਂ।
ਠੀਕ ਆ। ਸੋ ਬਾਈ ਜਿਹੜੇ ਭਰਾ ਨੂੰ ਮੱਝ ਪਸੰਦ ਹੈ, ਬਾਈ ਨਾਲ ਸੰਪਰਕ ਕਰ ਲੂਗਾ। ਧੰਨਵਾਦ ਜੀ।